ਹਾਂਜੀ, ਹਾਂਜੀ।
ਔਰ ਸਾਡੇ ਵਿਚਕਾਰ ਵੀਕੇ ਲੁਧਿਆਣਾ, ਈਸ਼ ਮਕੌਕੀ ਵੀਰ, ਰਾਹੁਲ ਵੀਰ ਔਰ ਅਮਿਤ ਔਰ ਲਾਡੀ, ਪ੍ਰਿੰਸ, ਸਾਰੇ ਵੀਰਾਂ ਦਾ ਉਹ ਨਹੀਂ ਯਾਰ।
ਆਪਣੇ ਮੰਦਰ ਵਾਲੇ ਨੇ। ਮਹਾਰਾਜ ਦਾ ਪ੍ਰਗਟ
ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਅੱਜ ਪਹੁੰਚੇ ਨੇ। ਹੋਰ ਜਿੰਨੇ ਵਾਧੂ ਟਿੱਬਾ ਰੋਡ ਤੋਂ ਕਈ ਦੋਸਤ ਆਏ ਨੇ, ਸਾਰਿਆਂ ਦਾ ਜੀ ਆਇਆਂ। ਵੀਕੇ ਲੁਧਿਆਣਾ। ਮਹਾਨਤਾ ਦਾ ਕੰਮ ਹੁੰਦਾ ਹੈ ਖੂਨ ਦੇਣਾ।
ਸੰਬੰਧੀ ਪਹਿਲਾਂ। ਚਾਹੁੰਦੇ ਹਾਂ, ਬਲੱਡ ਕੈਂਪ ਤੇ ਪਹੁੰਚੇ ਜਿਹੜਾ ਰੱਖਿਆ ਗਿਆ।
ਅੱਜ ਪਹਿਲਾਂ ਤਾਂ ਮੈਂ ਇੱਥੇ ਸਾਰੇ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਤੇ ਜਿੰਨੇ ਵੀ ਆਏ ਹੋਏ ਮੇਰੇ ਸਾਰੇ ਭਰਾ, ਕੋਈ ਛੋਟੇ ਵੱਡੇ, ਸਾਰਿਆਂ ਦਾ ਇੱਥੇ ਆਏ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਸਾਡਾ ਛੋਟਾ ਵੀਰ ਮੋਂਟੀ ਸਹੋਤਾ ਜੀ ਦਾ ਜਨਮ ਦਿਨ ਨੂੰ ਸਮਰਪਿਤ ਇਹ ਬਲੱਡ ਕੈਂਪ ਲਵਾਇਆ ਗਿਆ ਵੀ ਆਪਾਂ ਨੂੰ ਸਾਰੇ ਵੀਰਾਂ ਨੂੰ ਇੱਦਾਂ ਦੇ ਮਹਾਨ ਉਪਰਾਲੇ ਕਰਨੇ ਚਾਹੀਦੇ ਹਮੇਸ਼ਾ ਹੀ। ਨਸ਼ਿਆਂ ਤੋਂ ਰਹਿਤ ਇੱਦਾਂ ਦੇ ਉਪਰਾਲੇ ਕਰਨ ਨਾਲ ਹੀ ਆਪਾਂ ਆਪਣੇ ਸਮਾਜ ਦੀ ਚੰਗੀ ਕਰ ਸਕਦੇ ਹਾਂ। ਮੈਂ ਇੰਨਾ ਹੀ ਕਹਿੰਦਾ, ਸਾਰੇ ਹੀ ਇੱਥੇ ਆਏ ਹੋਏ ਭਰਾਵਾਂ ਦਾ, ਛੋਟੇ ਭਰਾਵਾਂ ਦਾ, ਵੱਡਿਆਂ ਦਾ, ਸਾਰਿਆਂ ਦਾ ਧੰਨਵਾਦ ਕਰਦਾ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰੀ ਨੌਜਵਾਨ ਪੀੜ੍ਹੀ ਨੂੰ ਇਹ ਬੇਨਤੀ ਕਰਦਾ ਵੀ ਆਪਾਂ ਸਾਰੇ ਜਣੇ ਆਪਣੇ ਨਸ਼ਿਆਂ ਤੋਂ ਬਚਣਾ ਚਾਹੀਦਾ ਹੈ।
WhatsApp ਚੱਲਦਾ ਡੀ ਕੰਪਨੀ।
ਕਹਿਣਾ ਚਾਹੁੰਦੇ ਹੋ, ਅੱਜ ਬਲੱਡ ਕੈਂਪ 'ਚ ਪਹੁੰਚੇ ਹੋਏ ਹੋ?
ਇਹ ਬਹੁਤ ਹੀ ਸ਼ਲਾਘਾਯੋਗ ਕੰਮ ਆ ਸਾਡੇ ਭਰਾ ਨੇ ਕੀਤਾ ਜਿਹੜਾ ਆਪਣੇ ਜਨਮ ਦਿਨ ਦੇ ਉੱਤੇ। ਤੇ ਅਸੀਂ ਸਾਰੇ ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦਿੰਦੇ ਹਾਂ ਕਿ ਸਾਰੇ ਵੱਧ ਚੜ੍ਹ ਕੇ ਇੱਦਾਂ ਹੀ ਵਧੀਆ ਕੰਮ, ਜਿਹਦੇ ਨਾਲ ਸਮਾਜ ਦੀ ਤਰੱਕੀ ਹੋ ਸਕੇ, ਲੋਕਾਂ ਦੇ ਕੰਮ ਆ ਸਕੇ। ਬਲੱਡ ਐਸੀ ਚੀਜ਼ ਆ ਜਿਹੜੀ ਲੋਕਾਂ ਦੇ ਬਹੁਤ ਜ਼ਿਆਦਾ ਜ਼ਰੂਰਤ ਦੀ ਗੱਲ ਹੈ। ਬਹੁਤ ਜ਼ਿਆਦਾ ਹੋਸਪਿਟਲਾਂ 'ਚ ਕਈ ਵਾਰੀ ਦੇਖਿਆ ਜਾਂਦਾ ਕਿ ਬਲੱਡ ਮਿਲਦਾ ਨਹੀਂ। ਇਹ ਬਲੱਡ ਕੈਂਪ ਲਗਾ ਕੇ ਨੌਜਵਾਨ ਸਾਰੀ ਪੀੜ੍ਹੀ ਨੂੰ ਵੱਧ ਤੋਂ ਵੱਧ ਜਾ ਕੇ ਬਲੱਡ ਦੇਣਾ ਚਾਹੀਦਾ ਵਾ ਤੇ ਇੱਦਾਂ ਹੀ ਸਾਰੇ ਸਮਾਜ ਦੀ ਭਲਾਈ ਦੇ ਕੰਮ ਕਰਨੇ ਚਾਹੀਦੇ।
ਬਲੱਡ ਕੈਂਪ ਲੱਗਿਆ ਕਿਹੜੀ ਜਗ੍ਹਾ ਤੇ ਕਿਹਨਾਂ ਵੱਲੋਂ?
ਇਹ ਜਿਹੜਾ ਬਲੱਡ ਕੈਂਪ ਹੈ, ਇਹ ਸੁਤੰਤਰ ਨਗਰ ਵਾਰਡ ਨੰਬਰ 13, ਜੋ ਕਿ ਸਾਡੇ ਲੁਧਿਆਣੇ ਦੇ ਮੇਅਰ ਸਾਹਿਬ ਦਾ ਵਾਰਡ ਆ। ਇਹਦੇ ਬਲੱਡ ਕੈਂਪ ਦੇ ਮੇਰਾ ਇਹ ਵਿਸ਼ਾ ਹੈ ਕਿ ਇਸ ਬਲੱਡ ਕੈਂਪ ਦੇ ਰਾਹੀਂ ਕਈ ਲੋਕਾਂ ਦੀ ਜਾਨ ਬਚ ਸਕਦੀ ਹੈ, ਠੀਕ ਹੈ। ਅਤੇ ਇਹਦੇ ਨਾਲ ਹੀ ਮੇਰੇ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਖੂਨਦਾਨ ਕੀਤਾ, ਅਤੇ ਇਹਨਾਂ ਦੇ ਖੂਨਦਾਨ ਕਰਨ ਨਾਲ ਕਈ ਭਰਾਵਾਂ ਦੀ, ਕਈ ਲੋਕਾਂ ਦੀ ਜ਼ਰੂਰਤਾਂ ਨੂੰ ਪੂਰੀ ਕੀਤੀ ਜਾ ਸਕਦੀ ਹੈ।
ਠੀਕ ਹੈ ਜੀ। ਤੇ ਇਹ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਭਾਰਤ ਸਰਪ੍ਰਸਤ ਅਸ਼ਵਨੀ ਸਹੋਤਾ ਜੀ ਦੀ ਅਗਵਾਈ ਹੇਠ ਕਰਾਇਆ ਗਿਆ ਹੈ। ਇਹ ਪਹਿਲਾ ਬਲੱਡ ਕੈਂਪ ਹੈ ਜੋ ਕਿ ਸੁਤੰਤਰ ਨਗਰ ਦੇ ਵਿੱਚ ਹੋਇਆ ਹੈ। ਅੱਜ ਤੱਕ ਕਿਸੇ ਨੇ ਬਲੱਡ ਕੈਂਪ ਨਹੀਂ ਕਰਾਇਆ, ਜੋ ਮਾਤਾ ਵੈਸ਼ਨੋ ਦੇਵੀ ਧਰਮਸ਼ਾਲਾ ਵਿੱਚ ਕਰਾਇਆ ਗਿਆ ਹੈ।
ਤੋ ਅੱਜ ਜਿਸ ਤਰ੍ਹਾਂ ਇੱਥੇ ਤੁਸੀਂ ਬਲੱਡ ਕੈਂਪ
ਦੇਖੋ, ਕਈ ਜਵਾਕ ਨੇ, ਸੋਚ ਉਹਨਾਂ ਦੀ ਹਲੇ ਉਨੀ ਕੁ ਹੈ, ਹੁੱਲੜਬਾਜ਼ੀਆਂ ਕਰਦੇ ਨੇ। ਜੋ ਮੇਰੀ ਤਾਂ ਸੋਚ ਇਹ ਹੈ ਕਿ ਇੱਥੇ 150 ਕੇਕ ਕੱਟ ਕੇ ਪੈਸੇ ਖਰਾਬ ਕਰਨ ਨਾਲੋਂ ਉਹੀ ਕਿਸੇ ਗਰੀਬ ਦਾ ਭਲਾ ਕੀਤਾ ਜਾਵੇ। ਕੁਛ ਇੱਦਾਂ ਦੀ ਚੀਜ਼ਾਂ ਕੀਤੀਆਂ ਜਾਣ ਕਿ ਕਈ ਲੋਕਾਂ ਦਾ ਭਲਾ ਹੋ ਸਕੇ। ਇਹ ਇੱਦਾਂ ਦੀਆਂ ਚੀਜ਼ਾਂ ਨਹੀਂ ਕਰਨਾ ਚਾਹੀਦੀਆਂ।